ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਸਾਡੇ ਨਾਲ MLA ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਜਿਹੜੇ 55 ਲੱਖ ਪਰਿਵਾਰਾਂ ਦਾ ਜਿਹੜਾ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹ ਕੱਟਣ ਦੀ ਫਿਰਾਕ ਦੇ ਵਿੱਚ ਹੈਗੀ ਆ। ਉਹਦਾ ਕਾਰਵਾਈ ਚੱਲ ਰਹੀ ਆ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਜਿਹੜਾ ਇਹਨਾਂ ਰਾਸ਼ਨ ਕਾਰਡਾਂ ਨੂੰ ਨਹੀਂ ਕੱਟਣ ਦੇਣਗੇ।
ਸਰ, ਅੱਜ ਪ੍ਰੈਸ ਨੂੰ ਕਰਕੇ ਮੇਨ ਮੁੱਦਾ ਕੀ ਹੈ ਜੀ?
ਮੇਨ ਇਹੀ ਹੈ ਕਿ ਜੀ ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਨੇ ਜੁਲਾਈ ਦੇ ਵਿੱਚ ਵੀ ਜਿਹੜੀ ਵੈਰੀਫਿਕੇਸ਼ਨ ਕਰੀ ਸੀ ਔਰ ਸਤੰਬਰ ਦੇ ਵਿੱਚ ਵੀ ਇਹ ਉਹ ਕਰ ਰਹੇ ਸੀ, ਤੇ ਇਹਦੇ ਨਾਲ 55 ਲੱਖ ਪਰਿਵਾਰ ਨੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਰਾਸ਼ਨ ਕਾਰਡ ਇਹ ਕੱਟਣ ਦੀ ਜਿਹੜੀ ਜਲਦਬਾਜ਼ੀ ਦੇ ਵਿੱਚ ਹੈਗੀ ਆ।
ਇੱਕ ਡਾਟਾ ਚੋਰੀ ਬਾਰੇ ਵੀ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਜਿੱਦਾਂ ਰਾਹੁਲ ਗਾਂਧੀ ਜੀ ਨੇ ਵੀ ਜਿਹੜਾ ਐਕਸਪੋਜ਼ ਉਹਨਾਂ ਨੂੰ ਕਰਿਆ ਸੀ, ਔਰ ਇਹ ਭਾਜਪਾ ਦਾ ਕੋਈ ਪਹਿਲਾ ਜਿਹੜੀ ਚੋਰੀ ਨਹੀਂ ਹੈਗੀ। ਭਾਜਪਾ ਨੇ ਤਾਂ ਮਤਲਬ ਬਹੁਤ ਜਿਹੜੀਆਂ ਚੋਰੀਆਂ ਕਰੀਆਂ। ਹਰਿਆਣੇ ਦੇ ਵਿੱਚ ਜਿਹੜਾ ਸਰਪੰਚ ਸੀਗਾ, ਉਹਨੂੰ ਇਹਨਾਂ ਨੇ ਭਾਜਪਾ ਦਾ ਸਰਪੰਚ ਜਿਤਾਇਆ ਸੀ, ਪਰ ਜਦੋਂ ਕੋਰਟ ਦੇ ਥਰੂ ਜਾ ਕੇ ਉਹਨਾਂ ਨੇ ਦੁਬਾਰੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਕਰਵਾਈ ਆ, ਤਾਂ ਹਾਰਿਆ ਹੋਇਆ ਸਰਪੰਚ ਆ ਜਿਹੜਾ ਉਹਨੂੰ ਜੇਤੂ ਕਰਾਰ ਦੇਣਾ ਪਿਆ।
ਸਰ, ਲਗਾਤਾਰ BJP ਦੇ ਆਗੂ ਵੀ ਅਰੈਸਟ ਕੀਤੇ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ BJP ਦੇ ਆਗੂ ਕਿਸੇ ਪ੍ਰਾਈਵੇਟ ਕਿਸੇ ਬੰਦਿਆਂ ਨੂੰ ਭੇਜ ਕੇ ਪਿੰਡਾਂ ਦੇ ਵਿੱਚ ਕੋਈ ਡਾਟਾ ਲੈ ਰਹੇ ਨੇ, ਤੇ ਉਹਦੇ ਤੇ ਕਾਰਵਾਈ ਹੋ ਰਹੀ ਹੈ ਜੀ। ਤੇ ਉਹ ਕਿਸ ਤਰ੍ਹਾਂ ਉਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਭੋਲੇ ਭਾਲੇ ਲੋਕਾਂ ਨੂੰ ਉਹ ਜਾ ਕੇ ਗੁੰਮਰਾਹ ਕਰ ਰਹੇ ਨੇ।
ਸਾਡੇ ਨਾਲ MLA ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਜਿਹੜੇ 55 ਲੱਖ ਪਰਿਵਾਰਾਂ ਦਾ ਜਿਹੜਾ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹ ਕੱਟਣ ਦੀ ਫਿਰਾਕ ਦੇ ਵਿੱਚ ਹੈਗੀ ਆ, ਉਹਦਾ ਕਾਰਵਾਈ ਚੱਲ ਰਹੀ ਆ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਜਿਹੜਾ ਇਹਨਾਂ ਰਾਸ਼ਨ ਕਾਰਡਾਂ ਨੂੰ ਨਹੀਂ ਕੱਟਣ ਦੇਣਗੇ।
ਸਰ, ਅੱਜ ਪ੍ਰੈਸ ਨੂੰ ਕਰਕੇ ਮੇਨ ਮੁੱਦਾ ਕੀ ਹੈ ਜੀ?
ਮੇਨ ਇਹੀ ਹੈ ਕਿ ਜੀ ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਨੇ ਜੁਲਾਈ ਦੇ ਵਿੱਚ ਵੀ ਜਿਹੜੀ ਵੈਰੀਫਿਕੇਸ਼ਨ ਕਰੀ ਸੀ ਔਰ ਸਤੰਬਰ ਦੇ ਵਿੱਚ ਵੀ ਇਹ ਉਹ ਕਰ ਰਹੇ ਸੀ, ਤੇ ਇਹਦੇ ਨਾਲ 55 ਲੱਖ ਪਰਿਵਾਰ ਨੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਰਾਸ਼ਨ ਕਾਰਡ ਇਹ ਕੱਟਣ ਦੀ ਜਿਹੜੀ ਜਲਦਬਾਜ਼ੀ ਦੇ ਵਿੱਚ ਹੈਗੀ ਆ ਕੇਂਦਰ ਸਰਕਾਰ।
ਇੱਕ ਡਾਟਾ ਚੋਰੀ ਬਾਰੇ ਵੀ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਜਿੱਦਾਂ ਰਾਹੁਲ ਗਾਂਧੀ ਜੀ ਨੇ ਵੀ ਜਿਹੜਾ ਐਕਸਪੋਜ਼ ਉਹਨਾਂ ਨੂੰ ਕਰਿਆ ਸੀ, ਔਰ ਇਹ ਭਾਜਪਾ ਦਾ ਕੋਈ ਪਹਿਲਾ ਜਿਹੜੀ ਚੋਰੀ ਨਹੀਂ ਹੈਗੀ। ਭਾਜਪਾ ਨੇ ਤਾਂ ਮਤਲਬ ਬਹੁਤ ਜਿਹੜੀਆਂ ਚੋਰੀਆਂ ਕਰੀਆਂ। ਹਰਿਆਣੇ ਦੇ ਵਿੱਚ ਜਿਹੜਾ ਸਰਪੰਚ ਸੀਗਾ, ਉਹਨੂੰ ਇਹਨਾਂ ਨੇ ਭਾਜਪਾ ਦਾ ਸਰਪੰਚ ਜਿਤਾਇਆ ਸੀ, ਪਰ ਜਦੋਂ ਕੋਰਟ ਦੇ ਥਰੂ ਜਾ ਕੇ ਉਹਨਾਂ ਨੇ ਦੁਬਾਰੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਕਰਵਾਈ ਆ, ਤਾਂ ਹਾਰਿਆ ਹੋਇਆ ਸਰਪੰਚ ਆ ਜਿਹੜਾ ਉਹਨੂੰ ਜੇਤੂ ਕਰਾਰ ਦੇਣਾ ਪਿਆ।
ਸਰ, ਲਗਾਤਾਰ ਬੀਜੇਪੀ ਦੇ ਆਗੂ ਵੀ ਅਰੈਸਟ ਕੀਤੇ ਜਾ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ BJP ਦੇ ਆਗੂ ਕਿਸੇ ਪ੍ਰਾਈਵੇਟ ਕਿਸੇ ਬੰਦਿਆਂ ਨੂੰ ਭੇਜ ਕੇ ਪਿੰਡਾਂ ਦੇ ਵਿੱਚ ਕੋਈ ਡਾਟਾ ਲੈ ਰਹੇ ਨੇ, ਤੇ ਉਹਦੇ 'ਤੇ ਕਾਰਵਾਈ ਹੋ ਰਹੀ ਹੈ ਜੀ। ਤੇ ਉਹ ਕਿਸ ਤਰ੍ਹਾਂ ਉਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਭੋਲੇ ਭਾਲੇ ਲੋਕਾਂ ਨੂੰ ਉਹ ਜਾ ਕੇ ਗੁੰਮਰਾਹ ਕਰ ਰਹੇ ਨੇ।
ਸਾਡੇ ਨਾਲ MLA ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਜਿਹੜੇ 55 ਲੱਖ ਪਰਿਵਾਰਾਂ ਦਾ ਜਿਹੜਾ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹ ਕੱਟਣ ਦੀ ਫਿਰਾਕ ਦੇ ਵਿੱਚ ਹੈਗੀ ਆ, ਉਹਦਾ ਕਾਰਵਾਈ ਚੱਲ ਰਹੀ ਆ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਜਿਹੜਾ ਇਹਨਾਂ ਰਾਸ਼ਨ ਕਾਰਡਾਂ ਨੂੰ ਨਹੀਂ ਕੱਟਣ ਦੇਣਗੇ।
ਸਰ, ਅੱਜ ਪ੍ਰੈਸ ਨੂੰ ਕਰਕੇ ਮੇਨ ਮੁੱਦਾ ਕੀ ਹੈ ਜੀ?
ਮੇਨ ਇਹੀ ਹੈ ਕਿ ਜੀ ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਨੇ ਜੁਲਾਈ ਦੇ ਵਿੱਚ ਵੀ ਜਿਹੜੀ ਵੈਰੀਫਿਕੇਸ਼ਨ ਕਰੀ ਸੀ ਔਰ ਸਤੰਬਰ ਦੇ ਵਿੱਚ ਵੀ ਇਹ ਉਹ ਕਰ ਰਹੇ ਸੀ, ਤੇ ਇਹਦੇ ਨਾਲ 55 ਲੱਖ ਪਰਿਵਾਰ ਨੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਰਾਸ਼ਨ ਕਾਰਡ ਇਹ ਕੱਟਣ ਦੀ ਜਿਹੜੀ ਜਲਦਬਾਜ਼ੀ ਦੇ ਵਿੱਚ ਹੈਗੀ ਆ ਕੇਂਦਰ ਸਰਕਾਰ।
ਇੱਕ ਡਾਟਾ ਚੋਰੀ ਬਾਰੇ ਵੀ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਜਿੱਦਾਂ ਰਾਹੁਲ ਗਾਂਧੀ ਜੀ ਨੇ ਵੀ ਜਿਹੜਾ ਐਕਸਪੋਜ਼ ਉਹਨਾਂ ਨੂੰ ਕਰਿਆ ਸੀ, ਔਰ ਇਹ ਭਾਜਪਾ ਦਾ ਕੋਈ ਪਹਿਲਾ ਜਿਹੜੀ ਚੋਰੀ ਨਹੀਂ ਹੈਗੀ। ਭਾਜਪਾ ਨੇ ਤਾਂ ਮਤਲਬ ਬਹੁਤ ਜਿਹੜੀਆਂ ਚੋਰੀਆਂ ਕਰੀਆਂ। ਹਰਿਆਣੇ ਦੇ ਵਿੱਚ ਜਿਹੜਾ ਸਰਪੰਚ ਸੀਗਾ, ਉਹਨੂੰ ਇਹਨਾਂ ਨੇ ਭਾਜਪਾ ਦਾ ਸਰਪੰਚ ਜਿਤਾਇਆ ਸੀ, ਪਰ ਜਦੋਂ ਕੋਰਟ ਦੇ ਥਰੂ ਜਾ ਕੇ ਉਹਨਾਂ ਨੇ ਦੁਬਾਰੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਕਰਵਾਈ ਆ, ਤਾਂ ਹਾਰਿਆ ਹੋਇਆ ਸਰਪੰਚ ਆ ਜਿਹੜਾ ਉਹਨੂੰ ਜੇਤੂ ਕਰਾਰ ਦੇਣਾ ਪਿਆ।
ਸਰ, ਲਗਾਤਾਰ ਬੀਜੇਪੀ ਦੇ ਆਗੂ ਵੀ ਅਰੈਸਟ ਕੀਤੇ ਜਾ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ BJP ਦੇ ਆਗੂ ਕਿਸੇ ਪ੍ਰਾਈਵੇਟ ਕਿਸੇ ਬੰਦਿਆਂ ਨੂੰ ਭੇਜ ਕੇ ਪਿੰਡਾਂ ਦੇ ਵਿੱਚ ਕੋਈ ਡਾਟਾ ਲੈ ਰਹੇ ਨੇ, ਤੇ ਉਹਦੇ 'ਤੇ ਕਾਰਵਾਈ ਹੋ ਰਹੀ ਹੈ ਜੀ। ਤੇ ਉਹ ਕਿਸ ਤਰ੍ਹਾਂ ਉਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਭੋਲੇ ਭਾਲੇ ਲੋਕਾਂ ਨੂੰ ਉਹ ਜਾ ਕੇ ਗੁੰਮਰਾਹ ਕਰ ਰਹੇ ਨੇ।
ਸਾਡੇ ਨਾਲ MLA ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਜਿਹੜੇ 55 ਲੱਖ ਪਰਿਵਾਰਾਂ ਦਾ ਜਿਹੜਾ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹ ਕੱਟਣ ਦੀ ਫਿਰਾਕ ਦੇ ਵਿੱਚ ਹੈਗੀ ਆ, ਉਹਦਾ ਕਾਰਵਾਈ ਚੱਲ ਰਹੀ ਆ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਜਿਹੜਾ ਇਹਨਾਂ ਰਾਸ਼ਨ ਕਾਰਡਾਂ ਨੂੰ ਨਹੀਂ ਕੱਟਣ ਦੇਣਗੇ।
ਸਰ, ਅੱਜ ਪ੍ਰੈਸ ਕਾਨਫਰੰਸ ਕਰਕੇ ਮੇਨ ਮੁੱਦਾ ਕੀ ਹੈ ਜੀ?
ਮੇਨ ਇਹੀ ਹੈ ਕਿ ਜੀ, ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਨੇ ਜੁਲਾਈ ਦੇ ਵਿੱਚ ਵੀ ਜਿਹੜੀ ਵੈਰੀਫਿਕੇਸ਼ਨ ਕਰੀ ਸੀ ਔਰ ਸਤੰਬਰ ਦੇ ਵਿੱਚ ਵੀ ਇਹ ਉਹ ਕਰ ਰਹੇ ਸੀ, ਤੇ ਇਹਦੇ ਨਾਲ 55 ਲੱਖ ਪਰਿਵਾਰ ਨੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਰਾਸ਼ਨ ਕਾਰਡ ਇਹ ਕੱਟਣ ਦੀ ਜਿਹੜੀ ਜਲਦਬਾਜ਼ੀ ਦੇ ਵਿੱਚ ਹੈਗੀ ਆ ਕੇਂਦਰ ਸਰਕਾਰ।
ਇੱਕ ਡਾਟਾ ਚੋਰੀ ਬਾਰੇ ਵੀ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਜਿੱਦਾਂ ਰਾਹੁਲ ਗਾਂਧੀ ਜੀ ਨੇ ਵੀ ਜਿਹੜਾ ਐਕਸਪੋਜ਼ ਉਹਨਾਂ ਨੂੰ ਕਰਿਆ ਸੀ, ਔਰ ਇਹ ਭਾਜਪਾ ਦਾ ਕੋਈ ਪਹਿਲਾ ਜਿਹੜੀ ਚੋਰੀ ਨਹੀਂ ਹੈਗੀ। ਭਾਜਪਾ ਨੇ ਤਾਂ ਮਤਲਬ ਬਹੁਤ ਜਿਹੜੀਆਂ ਚੋਰੀਆਂ ਕਰੀਆਂ। ਹਰਿਆਣੇ ਦੇ ਵਿੱਚ ਜਿਹੜਾ ਸਰਪੰਚ ਸੀਗਾ, ਉਹਨੂੰ ਇਹਨਾਂ ਨੇ ਭਾਜਪਾ ਦਾ ਸਰਪੰਚ ਜਿਤਾਇਆ ਸੀ, ਪਰ ਜਦੋਂ ਕੋਰਟ ਦੇ ਥਰੂ ਜਾ ਕੇ ਉਹਨਾਂ ਨੇ ਦੁਬਾਰੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਕਰਵਾਈ ਆ, ਤਾਂ ਹਾਰਿਆ ਹੋਇਆ ਸਰਪੰਚ ਆ ਜਿਹੜਾ ਉਹਨੂੰ ਜੇਤੂ ਕਰਾਰ ਦੇਣਾ ਪਿਆ।
ਸਰ, ਲਗਾਤਾਰ ਬੀਜੇਪੀ ਦੇ ਆਗੂ ਵੀ ਅਰੈਸਟ ਕੀਤੇ ਜਾ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ BJP ਦੇ ਆਗੂ ਕਿਸੇ ਪ੍ਰਾਈਵੇਟ ਕਿਸੇ ਬੰਦਿਆਂ ਨੂੰ ਭੇਜ ਕੇ ਪਿੰਡਾਂ ਦੇ ਵਿੱਚ ਕੋਈ ਡਾਟਾ ਲੈ ਰਹੇ ਨੇ, ਤੇ ਉਹਦੇ 'ਤੇ ਕਾਰਵਾਈ ਹੋ ਰਹੀ ਹੈ ਜੀ। ਤੇ ਉਹ ਕਿਸ ਤਰ੍ਹਾਂ ਉਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਭੋਲੇ ਭਾਲੇ ਲੋਕਾਂ ਨੂੰ ਉਹ ਜਾ ਕੇ ਗੁੰਮਰਾਹ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਸਾਡੇ ਨਾਲ MLA ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਜਿਹੜੇ 55 ਲੱਖ ਪਰਿਵਾਰਾਂ ਦਾ ਜਿਹੜਾ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹ ਕੱਟਣ ਦੀ ਫਿਰਾਕ ਦੇ ਵਿੱਚ ਹੈਗੀ ਆ, ਉਹਦਾ ਕਾਰਵਾਈ ਚੱਲ ਰਹੀ ਆ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਜਿਹੜੇ ਪੰਜਾਬ ਦੇ ਲੋਕ ਨੇ, ਉਹ ਜਿਹੜਾ ਇਹਨਾਂ ਰਾਸ਼ਨ ਕਾਰਡਾਂ ਨੂੰ ਨਹੀਂ ਕੱਟਣ ਦੇਣਗੇ।
ਸਰ, ਅੱਜ ਪ੍ਰੈਸ ਕਾਨਫਰੰਸ ਕਰਕੇ ਮੇਨ ਮੁੱਦਾ ਕੀ ਹੈ ਜੀ?
ਮੇਨ ਇਹੀ ਹੈ ਕਿ ਜੀ, ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਨੇ ਜੁਲਾਈ ਦੇ ਵਿੱਚ ਵੀ ਜਿਹੜੀ ਵੈਰੀਫਿਕੇਸ਼ਨ ਕਰੀ ਸੀ ਔਰ ਸਤੰਬਰ ਦੇ ਵਿੱਚ ਵੀ ਇਹ ਉਹ ਕਰ ਰਹੇ ਸੀ, ਤੇ ਇਹਦੇ ਨਾਲ 55 ਲੱਖ ਪਰਿਵਾਰ ਨੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਰਾਸ਼ਨ ਕਾਰਡ ਇਹ ਕੱਟਣ ਦੀ ਜਿਹੜੀ ਜਲਦਬਾਜ਼ੀ ਦੇ ਵਿੱਚ ਹੈਗੀ ਆ ਕੇਂਦਰ ਸਰਕਾਰ।
ਇੱਕ ਡਾਟਾ ਚੋਰੀ ਬਾਰੇ ਵੀ ਯਾਰ, ਇਹਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਜਿੱਦਾਂ ਰਾਹੁਲ ਗਾਂਧੀ ਜੀ ਨੇ ਵੀ ਜਿਹੜਾ ਐਕਸਪੋਜ਼ ਉਹਨਾਂ ਨੂੰ ਕਰਿਆ ਸੀ, ਔਰ ਇਹ ਭਾਜਪਾ ਦਾ ਕੋਈ ਪਹਿਲਾ ਜਿਹੜੀ ਚੋਰੀ ਨਹੀਂ ਹੈਗੀ। ਭਾਜਪਾ ਨੇ ਤਾਂ ਮਤਲਬ ਬਹੁਤ ਜਿਹੜੀਆਂ ਚੋਰੀਆਂ ਕਰੀਆਂ। ਹਰਿਆਣੇ ਦੇ ਵਿੱਚ ਜਿਹੜਾ ਸਰਪੰਚ ਸੀਗਾ, ਉਹਨੂੰ ਇਹਨਾਂ ਨੇ ਭਾਜਪਾ ਦਾ ਸਰਪੰਚ ਜਿਤਾਇਆ ਸੀ, ਪਰ ਜਦੋਂ ਕੋਰਟ ਦੇ ਥਰੂ ਜਾ ਕੇ ਉਹਨਾਂ ਨੇ ਦੁਬਾਰੇ ਜਿਹੜਾ ਵੋਟਾਂ ਦੀ ਜਿਹੜੀ ਗਿਣਤੀ ਕਰਵਾਈ ਆ, ਤਾਂ ਹਾਰਿਆ ਹੋਇਆ ਸਰਪੰਚ ਆ ਜਿਹੜਾ ਉਹਨੂੰ ਜੇਤੂ ਕਰਾਰ ਦੇਣਾ ਪਿਆ।
ਸਰ, ਲਗਾਤਾਰ BJP ਦੇ ਆਗੂ ਵੀ ਅਰੈਸਟ ਕੀਤੇ ਜਾ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ BJP ਦੇ ਆਗੂ ਕਿਸੇ ਪ੍ਰਾਈਵੇਟ ਕਿਸੇ ਬੰਦਿਆਂ ਨੂੰ ਭੇਜ ਕੇ ਪਿੰਡਾਂ ਦੇ ਵਿੱਚ ਕੋਈ ਡਾਟਾ ਲੈ ਰਹੇ ਨੇ, ਤੇ ਉਹਦੇ 'ਤੇ ਕਾਰਵਾਈ ਹੋ ਰਹੀ ਹੈ ਜੀ। ਤੇ ਉਹ ਕਿਸ ਤਰ੍ਹਾਂ ਉਹ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਾਡੇ ਭੋਲੇ ਭਾਲੇ ਲੋਕਾਂ ਨੂੰ ਉਹ ਜਾ ਕੇ ਗੁੰਮਰਾਹ ਕਰ ਰਹੇ ਨੇ।
ਇਹ ਸਨ MLA Labh Singh Ugoke ਜੀ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।